ਮੈਂ Manvir Kaur, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਹਰ ਵੀਕਐਂਡ ਦਾ ਖਾਸ ਪ੍ਰੋਗਰਾਮ ਹੁੰਦਾ ਹੈ Ranjit Singh Kuki Gill ਜੀ ਨਾਲ। ਅੱਜ ਦੇ ਪ੍ਰੋਗਰਾਮ 'ਚ ਗੱਲ ਕਰਾਂਗੇ ਕਿ ਪੰਜਾਬ 'ਚ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਅਕਾਲੀ ਦਲ ਦੀ ਜੋ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਵਾਪਸੀ ਹੋਈ ਆ, ਉਹਦੇ ਪਿੱਛੇ ਉਹਨਾਂ ਨੇ ਗੈਂਗਸਟਰਾਂ ਦਾ ਸਹਾਰਾ ਲਿਆ ਹੈਗਾ, ਗੈਂਗਸਟਰਾਂ ਦੇ ਸਹਾਰੇ ਨਾਲ ਅਕਾਲੀ ਦਲ ਦੁਬਾਰਾ ਉੱਭਰ ਰਿਹਾ। ਇਸ ਚੀਜ਼ ਨੂੰ ਲਵਾਂਗੇ, ਨਾਲ ਗੱਲ ਕਰਾਂਗੇ ਕਿ ਸਾਡੀ ਜੋ ਸਿਆਸੀ ਧਿਰਾਂ ਨੇ, ਇਹਨਾਂ ਨੇ ਜਿਸ ਤਰ੍ਹਾਂ ਦੇ ਧਾਰਮਿਕ ਸਮਾਗਮ ਕੀਤੇ ਨੇ, ਉਹਦੇ ਵਿੱਚ ਤੇ ਸੰਗਤ ਦੇ ਵਿੱਚ ਬਹੁਤ ਵੱਡੀ ਦੂਰੀ ਹੈਗੀ ਆ। ਜਿੰਨੀਆਂ ਬੱਸਾਂ ਆਮ ਆਦਮੀ ਪਾਰਟੀ ਨੇ ਭੇਜੀਆਂ ਉਹਦੇ ਵਿੱਚ ਸ਼ਾਮਿਲ ਹੋਣ ਲਈ ਸਮਾਗਮਾਂ ਦੇ ਵਿੱਚ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੂਰਾ ਜਿਹੜਾ ਸਾਲ ਮਨਾਇਆ ਜਾ ਰਿਹਾ, ਉਸ ਸਮਾਗਮਾਂ ਦੇ ਵਿੱਚ ਉਨੀ ਸੰਗਤ ਨਹੀਂ ਆਈ ਜਿੰਨੇ ਅਰੇਂਜਮੈਂਟ ਜਿਹੜੇ ਸੀ ਉਹ ਕੀਤੇ ਗਏ ਸੀਗੇ। ਮੈਂ ਕੁਕੀ ਜੀ ਨੂੰ ਪ੍ਰੋਗਰਾਮ 'ਚ ਸ਼ਾਮਿਲ ਕਰਦੀ ਹਾਂ ਤੇ ਅੱਗੇ ਗੱਲਬਾਤ ਨੂੰ ਸ਼ੁਰੂ ਕਰਦੇ ਹਾਂ। ਕੁਕੀ ਜੀ, most welcome.
Thank you Manveer, Sat Sri Akal.
ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਅਕਾਲੀ ਦਲ ਤਰਨਤਾਰਨ ਸਾਹਿਬ ਬਾਈ ਇਲੈਕਸ਼ਨ ਦੇ ਵਿੱਚ ਦੂਸਰੇ ਨੰਬਰ ਤੇ ਰਿਹਾ ਹੈਗਾ, ਆਮ ਆਦਮੀ ਪਾਰਟੀ ਉੱਥੇ ਜਿੱਤ ਚੁੱਕੀ ਆ। ਆਮ ਆਦਮੀ ਪਾਰਟੀ ਦਾ ਹੁਣ ਕਹਿਣਾ ਹੈ ਕਿ ਤਰਨਤਾਰਨ ਸਾਹਿਬ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨੇ ਗੈਂਗਸਟਰਵਾਦ, ਗੈਂਗਸਟਰਾਂ ਨੂੰ ਵਰਤਿਆ ਤੇ ਹੁਣ ਉਹਨਾਂ ਦੇ ਸਹਾਰੇ ਨਾਲ ਵਾਪਸੀ ਕਰ ਰਹੇ ਨੇ। ਸੰਦਰਭ ਇਹ ਹੈ ਕਿ ਕੰਚਨਪ੍ਰੀਤ ਕੌਰ ਜੋ ਉਮੀਦਵਾਰ ਸੀ ਤਰਨਤਾਰਨ ਸਾਹਿਬ ਤੋਂ, ਉਹਨਾਂ ਦੀ ਬੇਟੀ ਨੂੰ ਅਰੈਸਟ ਕਰ ਲਿਆ ਗਿਆ ਹੈ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਇੱਕ ਗੈਂਗਸਟਰ ਮੁੰਡਾ ਹੈ, ਉਹਦੀ ਵਾਈਫ ਹੈ ਇਹ। How do you ਸੀ ਇਹ ਜਿਹੜੀ ਨਵੀਂ ਪੋਲਿਟਿਕਸ ਸ਼ੁਰੂ ਹੋਈ ਹੈਗੀ ਆਪਣੇ ਸਾਹਮਣੇ?
ਜਿਹੜਾ ਮਤਲਬ ਕਿ ਰੂਲਿੰਗ ਪਾਰਟੀ ਹੈ ਪੰਜਾਬ ਦੀ, Aam Aadmi Party led by CM Bhagwant Mann, ਇਹਨਾਂ ਦੇ ਜਿਹੜੇ ਪ੍ਰੈਸ ਵਾਰਤਾਲਾਪ ਵਾਲੇ ਹੈਗੇ ਆ, ਮਤਲਬ ਕਿ ਪ੍ਰਵਕਤਾ, ਉਹਨਾਂ ਵੱਲੋਂ ਇਹ ਗੱਲ ਜਦ ਦੀ ਤਰਨਤਾਰਨ ਵੋਟ ਦੇ ਰਿਜ਼ਲਟਸ ਆਏ ਨੇ ਤੇ ਜਾਂ ਉਸ ਤੋਂ ਪਹਿਲਾਂ ਇਹਨਾਂ ਨੇ ਬਲੇਮ ਲਾਇਆ ਹੈਗਾ ਅਕਾਲੀ ਦਲ ਬਾਦਲ ਫੈਕਸ਼ਨ ਦੇ ਤੇ ਉਹਨਾਂ ਦੇ ਲੀਡਰ ਸੁਖਬੀਰ ਸਿੰਘ ਬਾਦਲ ਤੇ ਵੀ ਅਕਾਲੀ ਦਲ ਹੁਣ ਆਪਣੀ ਗਰਾਊਂਡ ਲੂਜ਼ ਕਰ ਚੁੱਕਿਆ ਹੈ, ਜਿਹੜੀ ਟ੍ਰੈਡੀਸ਼ਨਲ ਗਰਾਊਂਡ ਹੈਗੀ ਆ, ਤੇ ਉਹਦੇ ਮਤਲਬ ਕਿ ਉਹਦੇ ਬਦਲ ਵਿੱਚ ਇਹ ਗੈਂਗਸਟਰਿਜ਼ਮ ਨੂੰ ਅੱਗੇ ਲਿਆ ਰਹੇ ਹੈਗੇ ਆ ਤੇ ਗੈਂਗਸਟਰਸ ਤੋਂ ਮਦਦ ਲੈ ਕੇ ਇਹ ਆਪਣੀ ਵੋਟ ਭੁਗਤਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਇਹ ਵੀ ਉਹਨਾਂ ਨੇ ਬਲੇਮ ਲਾਇਆ ਹੈ ਕਿ ਜਿਹੜੀ ਇਹਨਾਂ ਨੂੰ 30,000 ਪਲੱਸ ਵੋਟ ਪਈ ਹੈਗੀ ਤਰਨਤਾਰਨ ਦੇ ਵਿੱਚ, ਜਿੱਥੇ ਇਹ ਦੂਜੀ ਸਥਾਨ ਤੇ ਰਹੇ ਨੇ, ਪਰ ਪੰਥਕ ਬਾਕੀ ਧਿਰਾਂ ਨਾਲੋਂ ਇਹਨਾਂ ਦੀ ਪੋਜੀਸ਼ਨ ਜ਼ਿਆਦਾ ਚੰਗੀ ਰਹੀ ਹੈਗੀ ਆ ਤੇ ਉਹਨਾਂ ਤੋਂ ਅੱਗੇ ਰਹੇ ਹੈਗੇ ਆ। ਉਹਦੇ ਬਾਰੇ ਕਹਿ ਰਹੇ ਆ ਕਿ ਉਸ ਜਿੱਤ ਪਿੱਛੇ ਵੀ ਅੰਮ੍ਰਿਤਪਾਲ ਸਿੰਘ ਬਾਠ, ਜੋ ਕਿ ਇੱਕ ਮਤਲਬ ਕਿ ਪੰਜਾਬ ਪੁਲਿਸ ਵੱਲੋਂ ਡਿਕਲੇਅਰਡ ਗੈਂਗਸਟਰ ਹੈਗਾ, ਵੀ ਉਹਦੀ ਸਪੋਰਟ ਨਾਲ ਇਹਨਾਂ ਨੇ ਇੱਥੇ ਵੋਟਾਂ ਗੇਨ ਕੀਤੀਆਂ ਹੈਗੀਆਂ ਨੇ। ਹੁਣ ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਕੀਤਾ ਕਿ ਕੰਚਲਪ੍ਰੀਤ ਕੱਲ੍ਹ ਮਜੀਠਾ ਥਾਣੇ ਵਿੱਚ ਗਈ ਸੀਗੀ, ਉੱਥੇ ਉਹਨੂੰ ਪੁੱਛਗਿੱਛ ਲਈ ਬੁਲਾਇਆ ਸੀਗਾ। ਪਹਿਲੇ ਕੁਛ ਕੇਸਾਂ ਵਿੱਚ ਉਹਦੇ ਤੇ 5-6 ਕੇਸ ਇਹਨਾਂ ਨੇ ਗਵਰਨਮੈਂਟ ਨੇ ਰਜਿਸਟਰ ਕੀਤੇ ਹੈਗੇ ਡਿਊਰਿੰਗ ਦਾ ਤਰਨਤਾਰਨ ਪੋਲ ਜਾਂ ਆਫਟਰ that.
ਉਹਦੇ ਵਿੱਚ ਇਹ ਵੀ ਕਲੇਮ ਕੀਤਾ ਜਾ ਰਿਹਾ ਸੀ ਗਵਰਨਮੈਂਟ ਸੋਰਸਿਸ ਵੱਲੋਂ ਜਾਂ ਇਹਨਾਂ ਦੇ ਪ੍ਰੈਸ ਜਿਹੜੇ ਹੈਗੇ ਨੇ ਪ੍ਰਵਕਤਾ ਕਿ ਕੰਚਨਪ੍ਰੀਤ ਇਮੀਡੀਏਟਲੀ ਆਫਟਰ ਤਰਨਤਾਰਨ ਦੀ VOTING ਤੋਂ ਬਾਅਦ ਜਾਂ ਉਹਦੇ ਰਿਜ਼ਲਟ ਆਉਣ ਤੋਂ ਬਾਅਦ ਉਹ ਤਰਨਤਾਰਨ ਛੱਡ ਗਈ ਹੈਗੀ ਆ ਤੇ ਉਹ ਥਰੂ ਨੇਪਾਲ ਔਰ ਅਦਰ ਮੀਨਸ ਉਹਨੇ ਮਤਲਬ ਕਿ ਬਾਹਰਲੇ ਕਿਸੇ ਕੰਟਰੀ 'ਚ ਚਲੀ ਗਈ ਹੈਗੀ ਆ, ਜਿਹਦੀ ਇਹਨਾਂ ਨੇ ਕੋਈ ਪੁਸ਼ਟੀ ਨਹੀਂ ਕੀਤੀ ਹੈਗੀ ਜਾਂ ਇਹ ਮਿਸਲੀਡ ਕਰ ਰਹੇ ਸੀ ਪਬਲਿਕ ਨੂੰ। ਸੋ ਹੁਣ ਉਹ ਕੱਲ ਉਹਨੇ ਕੁਛ ਕੇਸਾਂ ਵਿੱਚ ਹਾਈ ਕੋਰਟ ਦੇ ਰਾਹੀਂ ਇੰਟਰਮ ਬੇਲ ਵੀ ਲਈ ਹੈਗੀ ਆ, ਪਰ ਉਸ ਦੇ ਬਾਵਜੂਦ ਜਦੋਂ ਉਹਨੂੰ ਕੱਲ ਬੁਲਾਇਆ ਤੇ ਉਹ ਉੱਥੇ ਪੇਸ਼ ਹੋਈ ਹੈਗੀ ਮਜੀਠੇ 'ਚ, ਉੱਥੇ 5-6 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਉਹਦੇ ਤੇ ਕੇਸ ਅਰੈਸਟ ਕਰ ਲਿਆ ਹੈਗਾ ਤੇ ਉਹਨੂੰ ਤਰਨਤਾਰਨ ਲੈ
ਉਹਨੂੰ ਅਰੈਸਟ ਕਰ ਲਿਆ ਜੀ। ਕੁਕੀ ਜੀ, ਪਰ ਇਹ ਹੁਣ ਆਮ ਆਦਮੀ ਪਾਰਟੀ ਦਾ ਇਹ, ਆਮ ਸੌਰੀ, ਮੈਂ ਚਾਹੁੰਦੀ ਹਾਂ ਕਿ ਤੁਸੀਂ ਇਹਦੇ ਤੇ ਓਪੀਨੀਅਨ ਦਿਓ ਕਿ ਆਮ ਆਦਮੀ ਪਾਰਟੀ ਨੂੰ ਚੋਣ ਪ੍ਰਚਾਰ ਕੀਤਾ ਜੀ ਕੰਚਨਪ੍ਰੀਤ ਨੇ, ਉੱਥੇ ਚੋਣ ਪ੍ਰਚਾਰ 'ਚ ਉਹ ਪੂਰੀ ਸਰਗਰਮ ਰਹੀ ਹੈ, ਇਨਫੈਕਟ ਬਹੁਤ ਵਧੀਆ ਚਿਹਰਾ ਰਹੇ ਨੇ ਉਹ ਮਾਫ ਕਰਨਾ, ਅਕਾਲੀ ਦਲ ਦੇ ਲਈ। ਸੋ ਆਮ ਆਦਮੀ ਪਾਰਟੀ ਨੇ ਇੰਨਾ ਲੇਟ ਐਕਸ਼ਨ ਕਿਉਂ ਸ਼ੁਰੂ ਕੀਤਾ ਹੈਗਾ?
ਨਹੀਂ, ਮਤਲਬ ਕਿ ਉਹ ਸ਼ੋਅ ਕਰ ਰਹੇ ਹੈਗੇ ਕਿ ਸਾਡੀ ਜਿਹੜੀ ਵੋਟ ਪਈ ਹੈਗੀ 40,000 ਪਲੱਸ, ਇਹ ਹਰਮੀਤ ਸਿੰਘ ਸੰਧੂ ਜਿਹੜਾ ਇਹਨਾਂ ਦਾ ਕੈਂਡੀਡੇਟ ਸੀਗਾ, ਜਿਹੜਾ ਪਹਿਲੇ ਬਾਦਲ ਫੈਕਸ਼ਨ ਚੋਂ ਆਇਆ ਹੈਗਾ, ਵੀ ਉਹਨੂੰ ਇਹ ਜ਼ਿਆਦਾ ਵੋਟ ਐਕਸਪੈਕਟ ਕਰ ਰਹੇ ਸੀਗੇ, ਪਰ ਦੇ ਨੈਵਰ ਐਕਸਪੈਕਟਡ ਕਿ ਅਕਾਲੀ ਦਲ ਬਾਦਲ ਦੀ ਜਿਹੜੀ ਕੈਂਡੀਡੇਟ ਸੀਗੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹ ਇੰਨੀਆਂ ਵੋਟਸ ਗੈਦਰ ਕਰ ਸਕੂਗੀ। ਇਸ ਕਰਕੇ ਇਹਨਾਂ ਨੇ ਕੋਈ ਨਾ ਕੋਈ ਸਕੇਪ ਗੋਟ ਲੱਭਿਆ ਹੈਗਾ। ਹੁਣ ਇਹਨਾਂ ਨੇ ਜੇ ਗੈਂਗਸਟਰ ਕਿਸੇ ਨੂੰ ਧਮਕਾ ਰਿਹਾ ਸੀਗਾ ਜਾਂ ਸੋ ਕਾਲਡ ਫੋਨ ਕਾਲਾਂ ਕਰ ਰਿਹਾ ਸੀਗਾ, ਤਾਂ ਪੁਲਿਸ ਕਾਹਦੇ ਲਈ ਹੈਗੀ ਆ? ਜੋ ਜਦ ਇਲੈਕਸ਼ਨ ਡਿਊਟੀ ਤੇ ਉੱਥੇ ਲੱਗੀ ਹੋਈ ਹੈਗੀ ਆ ਤੇ ਹੋਰ ਵੀ ਬਾਹਰਲੀਆਂ ਸੈਂਟਰਲ ਸਿਕਿਉਰਿਟੀ ਫੋਰਸਸ ਉੱਤੇ ਲਾਈਆਂ ਹੋਈਆਂ ਹੈਗੀਆਂ, ਸੋ ਫਿਰ ਉਹਨਾਂ ਦੀ ਜੌਬ ਕੀ ਸੀ ਵੀ ਜਿਹੜੇ ਆ ਲੋਕਾਂ ਨੂੰ ਉਹ ਇੱਕ ਸੈਂਸ ਆਫ ਜਿਹੜੀ ਹੈਗੀ ਆ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰ ਸਕਦੇ ਸੀ?
ਪਰ ਅਗਰ ਕੰਚਨਪ੍ਰੀਤ ਹੁਣਾਂ ਦਾ ਹਸਬੈਂਡ ਕਿਹਾ ਜਾ ਰਿਹਾ, ਜੋ ਜਿਸ ਤਰ੍ਹਾਂ ਕੁਲਦੀਪ ਧਾਲੀਵਾਲ ਹੁਣੀ ਇਹਨਾਂ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਹੈਗਾ ਸਰ, ਅਗਰ ਉਹ ਕਿਸੇ ਨੂੰ ਧਮਕਾ ਰਿਹਾ ਹੋਵੇ ਤਾਂ ਉਹਦੇ ਲਈ ਕੰਚਨਪ੍ਰੀਤ ਹੁਣਾਂ ਨੂੰ ਅਰੈਸਟ ਕਰਨਾ, ਕੀ ਆਪਾਂ ਇਹਨਾਂ ਨੂੰ ਜ਼ਿੰਮੇਵਾਰ ਠਹਿਰਾ ਸਕਦੇ ਹਾਂ ਕੰਚਨਪ੍ਰੀਤ ਨੂੰ?
ਜੇ ਇਹਨਾਂ ਦੀ ਦੇਖੀਏ ਨਾ ਔਨ the whole ਇਸ ਗਵਰਨਮੈਂਟ ਦੀ ਕਾਰਜਕਾਰੀ ਤੇ, ਤਾਂ ਤੁਸੀਂ ਕੱਲ ਦੇਖ ਲਓ, ਸਾਰੇ ਸੀਨ ਜਿਹੜਾ ਹੈਗਾ ਉਹ ਸਾਰਾ ਸਕਰੀਨਸ ਤੇ ਆਇਆ ਹੈਗਾ ਟੀਵੀ ਤੇ, ਜਿਹਦੇ ਵਿੱਚ ਦਿਖਾਇਆ ਗਿਆ ਹੈਗਾ ਕਿ ਜਿਹੜਾ ਕੁਲਦੀਪ ਸਿੰਘ ਧਾਲੀਵਾਲ ਹੈ, ਇਹਨਾਂ ਦਾ ਪ੍ਰੈਸ ਜਿਹੜਾ ਹੈਗਾ ਪ੍ਰਵਕਤਾ, ਉਹ ਇੱਕ ਉੱਥੇ ਅਜਨਾਲੇ ਦੀ ਕਿ ਕਿੱਥੋਂ ਦੀ ਸੜਕ ਤੇ ਖੜ ਕੇ ਥਾਣੇਦਾਰ ਨੂੰ, ਪੁਲਿਸ ਦੇ ਨੂੰ ਅਬਿਊਜ਼ ਕਰ ਰਿਹਾ ਸੀਗਾ ਤੇ ਆਪ ਟ੍ਰੈਫਿਕ ਜਿਹੜਾ ਸੀਗਾ ਉੱਥੇ ਖੜ ਕੇ ਹੈਂਡਲ ਕਰ ਰਿਹਾ ਸੀਗਾ। ਮਤਲਬ ਇਹ ਕਿਸ ਤਰ੍ਹਾਂ ਦੀਆਂ ਡਿਊਟੀਆਂ ਕਰ ਰਹੇ ਆ ਤੇ ਕਿਸ ਤਰ੍ਹਾਂ ਦੀ ਪਿਰਤ ਪਾ ਰਹੇ ਹੈਗੇ ਪਬਲਿਕ ਦੇ ਵਿੱਚ, ਕਿਉਂਕਿ ਇਹਨਾਂ ਦੇ ਜਾਣ ਨਾਲ ਸੜਕਾਂ ਤੇ ਕੋਈ ਕਨਵੀਨੀਅੰਸ ਤਾਂ ਹੋਣੀ ਨਹੀਂ ਪਬਲਿਕ, ਸਗੋਂ ਡਿਸਕੰਫਰਟ ਕ੍ਰੀਏਟ ਕਰਨਗੇ ਆਪਣੇ ਆਲੇ ਦੁਆਲੇ ਜਿਹੜਾ ਇਹਨਾਂ ਦੇ ਸਿਕਿਉਰਿਟੀ ਤੰਤਰ ਹੁੰਦਾ ਹੈਗਾ। ਸੋ ਇਹਨਾਂ ਤੇ ਆਪਾਂ ਦੇਖੀਏ ਕਿ ਜਿਸ ਤਰ੍ਹਾਂ ਦੇ ਐਲੀਗੇਸ਼ਨਸ ਇਹ ਲਾ ਰਹੇ ਹੈਗੇ ਆ ਸੁਖਬੀਰ ਸਿੰਘ ਬਾਦਲ ਹੁਣਾਂ ਤੇ, ਉਹਦੇ ਵਿੱਚ ਜੇ ਇਹਨਾਂ ਕੋਲੇ ਕੋਈ ਹੈਗਾ ਇਸ ਚੀਜ਼ ਦਾ ਕੋਈ ਪੁਖਤਾ ਸਬੂਤ, ਤਾਂ ਇਹਨਾਂ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਸੀ ਡਾਇਰੈਕਟਲੀ ਕੰਚਨਪ੍ਰੀਤ ਤੇ। ਉਹਨੂੰ ਜਦੋਂ ਕੰਪੇਨ ਦੌਰਾਨ ਉੱਥੇ ਕੰਪੇਨਿੰਗ ਕਰ ਰਹੀ ਸੀਗੀ, ਉਹ ਲੀਡਿੰਗ ਕੰਪੇਨਰ ਸੀਗੀ, ਤਾਂ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ? ਜਦਕਿ ਇਹਨਾਂ ਨੇ ਉਸ ਤੋਂ ਬਾਅਦ ਚੋਣਾਂ ਤੋਂ ਇਮੀਡੀਏਟਲੀ ਜਿਹੜੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਸੀਗੇ ਮਨਿੰਦਰ ਸਿੰਘ, ਉਹਨਾਂ ਨੂੰ ਪੈਂਦੀ ਸੱਟੀ ਇਹਨਾਂ ਨੇ ਸਸਪੈਂਡ ਕਰਤਾ ਹੈ।
ਜੀ, ਸੋ ਹੁਣ 2027 ਤੱਕ ਜੋ ਖਾਸ ਤੌਰ ਤੇ ਮਾਝਾ ਰੀਜਨ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਟ੍ਰੈਟੇਜੀ ਇਹ ਨਜ਼ਰ ਆ ਰਹੀ ਹੈ ਕਿ ਉਹ ਅਕਾਲੀ ਦਲ ਨੂੰ, ਜੋ ਇਹਨਾਂ ਨੂੰ ਲੱਗ ਰਿਹਾ ਕਿ ਅਕਾਲੀ ਦਲ ਦਾ ਰਾਈਜ਼ ਹੋ ਰਿਹਾ ਹੈਗਾ, ਉਸ ਰਾਈਜ਼ ਨੂੰ ਟੱਕਰ ਦੇਣ ਦੇ ਲਈ ਜਿਹੜਾ ਗੈਂਗਸਟਰਾਂ ਦਾ ਮੁੱਦਾ ਹੈਗਾ, ਇਹਨੂੰ ਵੱਡਾ ਬਣਾਇਆ ਜਾਏਗਾ। ਕੁਕੀ ਜੀ, ਮੈਂ ਤੁਹਾਡੇ ਵੱਲ
ਇਹ ਆਪਾਂ ਨੂੰ ਪਤਾ ਲੱਗੂਗਾ ਮਨਵੀਰ ਕਿ ਇਹ ਕਿਸ ਤਰ੍ਹਾਂ ਦੇ ਮੁੱਦੇ ਦੇ ਆਲੇ ਦੁਆਲੇ ਘੁੰਮਦੇ ਹੈਗੇ, ਜਦੋਂ ਹੁਣ 4 ਤਰੀਕ, 4 ਦਸੰਬਰ ਤੋਂ ਜਿਹੜੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਦੀ ਚੋਣ ਦੀ ਪ੍ਰਕਿਰਿਆ ਸ਼ੁਰੂ ਹੋਣੀ ਆ ਤੇ 14 ਦਸੰਬਰ ਨੂੰ ਉਹਦੀ VOTING ਹੋਣੀ ਆ, ਤਾਂ ਬੈਲਟ VOTING ਹੋਣੀ ਆ। ਉਹਦੇ ਵਿੱਚ ਗਵਰਨਮੈਂਟ ਜਿਹੜੀ ਹੈਗੀ ਆ, ਜਿਹਦੇ ਤੇ ਐਲੀਗੇਸ਼ਨਸ ਲੱਗ ਰਹੇ ਹੈਗੇ ਕਿ ਪੁਲਿਸ ਦੀ ਖੁੱਲ੍ਹ ਕੇ ਵਰਤੋਂ ਕਰ ਰਹੇ ਹੈਗੇ ਇਲੈਕਸ਼ਨਾਂ ਦੇ ਵਿੱਚ, ਉਹਦੇ ਵਿੱਚ ਇਹਨਾਂ ਦਾ ਚਿਹਰਾ ਜਿਹੜਾ ਹੈਗਾ ਹੋਰ ਨਿਖਰ ਕੇ ਸਾਹਮਣੇ ਆ ਜਾਊਗਾ।
ਹੋਰ ਪਤਾ ਲੱਗ ਜਾਏਗਾ, ਕਿਉਂਕਿ ਇਹ ਧਰਾਤਲ ਦੀਆਂ ਵੋਟਾਂ ਨੇ, ਇਹਦੇ ਚੋਂ ਪਤਾ ਲੱਗੇਗਾ ਕਿ ਜੋ ਜ਼ਿਲ੍ਹੇ ਨੇ, ਡਿਸਟ੍ਰਿਕਟਸ ਨੇ, ਬਲਾਕਸ ਨੇ, ਪਿੰਡ ਨੇ, ਇਹਨਾਂ ਇਸ ਲੈਵਲ ਦੇ ਉੱਤੇ ਲੋਕ ਕਿਸ ਪਕਸ਼ ਦੇ ਨਾਲ ਹਾਲਾਂਕਿ ਖੜਦੇ ਨੇ ਇਹਦੇ ਵਿੱਚ। ਤੇ ਇਹ ਤੁਸੀਂ ਦੱਸਿਆ ਕਿ EVM ਮਸ਼ੀਨਾਂ ਨਹੀਂ ਆ, ਬੈਲਟ ਪੇਪਰ ਆ, ਤੇ ਇਹਦੇ ਵਿੱਚ ਹੇਰਾਫੇਰੀ ਦੇ ਚਾਂਸਸ ਵੀ ਮੈਂ ਸੁਣਿਆ ਕਿ ਵੱਧ ਜਾਂਦੇ ਹੈਗੇ ਆ। ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਆਪਾਂ ਵੇਖਦੇ ਰਹੇ ਹਾਂ। ਤੇ ਪੁਲਿਸ ਦਾ ਦਬਕਾ, ਐਡਮਿਨਿਸਟ੍ਰੇਸ਼ਨ ਦਾ ਜਿਹੜਾ ਯੂਜ਼ ਰਾਦਰ ਮਿਸਯੂਜ਼ ਆ, ਇਹ ਫਰਕ ਪਾਉਂਦਾ ਹੈਗਾ। ਕੁਕੀ ਜੀ, ਅੱਗੇ ਵਧਦੇ ਹਾਂ ਆਪਾਂ। ਅੱਗੇ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਵੱਡੇ ਅਰੇਂਜਮੈਂਟ, ਪ੍ਰਬੰਧ ਕੀਤੇ ਗਏ ਸੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਵੱਲੋਂ, ਲੇਕਿਨ ਉਹਦੇ ਵਿੱਚ ਆਪਾਂ ਨੂੰ ਜੋ ਸੰਗਤ ਦਾ ਹੁੰਗਾਰਾ ਹੁੰਦਾ ਹੈ, ਜੋ ਗੁਰਦੁਆਰਾ ਸਾਹਿਬ 'ਚ ਉਮੀਦ ਹੈ ਔਰ ਉੱਥੇ ਬਹੁਤ ਵੱਡੀ ਸੰਗਤ ਪਹੁੰਚੀ ਹੈ ਆਪਣੇ ਲੈਵਲ ਤੇ, ਨਾ ਕਿ ਇਹਨਾਂ ਸਿਆਸੀ ਸਮਾਗਮਾਂ ਦੇ ਵਿੱਚ, ਇਹ ਕਿਵੇਂ ਤੁਸੀਂ ਦੇਖਦੇ ਹੋ? ਕੁੱਲ ਮਿਲਾ ਕੇ ਤੁਹਾਨੂੰ ਲੱਗਦਾ ਹੈ ਕਿ Aam Aadmi Party did a good job or it was a flop show?
ਇਹਨਾਂ ਨੇ ਵੈਸੇ ਸੀਐਮ ਭਗਵੰਤ ਮਾਨ ਹੋਣਾਂ ਨੇ ਉੱਥੇ ਵਿਧਾਨ ਸਭਾ ਦਾ ਸੈਸ਼ਨ ਕਰਕੇ ਇੱਕ ਦਿਨ ਦਾ ਜਿਹੜਾ ਸਪੈਸ਼ਲ ਸੈਸ਼ਨ ਬੁਲਾਇਆ ਸੀਗਾ, ਜਿਹਦੀ ਹਾਈਪ ਕ੍ਰੀਏਟ ਕਰਨ ਲਈ ਇਹਨਾਂ ਨੇ ਮੇਰਾ ਖਿਆਲ ਆ ਵੀ ਲੱਖਾਂ ਦੇ ਵਿੱਚ, ਜੇ ਮੈਂ ਜ਼ਿਆਦਾ ਹੀ ਨਹੀਂ ਕਹਿ ਰਿਹਾ, ਤਾਂ ਉਹਦੇ ਉੱਥੇ ਇਹਨਾਂ ਨੇ ਐਡਵਰਟਾਈਜ਼ਮੈਂਟ ਦੇ ਬੋਰਡ ਲਾਏ ਹੋਏ ਸੀ ਸਾਰੇ ਏਰੀਏ ਦੇ ਵਿੱਚ ਕਿ ਅਸੀਂ ਆਹ ਕਰਨ ਜਾ ਰਹੇ ਹਾਂ ਜਾਂ ਸਾਡਾ ਹੈਗਾ ਗੋਲ ਹੈਗਾ ਅੱਜ ਅਸੀਂ ਕਰਨ ਜਾ ਰਹੇ ਹੈਗੇ ਹਾਂ ਤੇ ਅਸੀਂ ਬਹੁਤ ਮਹੱਤਵਪੂਰਨ ਹੋਊਗਾ ਜਿਹੜਾ ਵਿਧਾਨ ਸਭਾ ਦਾ ਇੱਕ ਦਿਨ ਦਾ ਸੈਸ਼ਨ ਹੈਗਾ ਤੇ ਇਹਦੇ ਨਾਲ ਸਾਰੇ ਐਮਐਲਏਸ ਦੇ ਜਿਹੜੇ ਪ੍ਰੈਜ਼ੈਂਟ ਹੋਣਗੇ, ਉਹਨਾਂ ਦਾ ਨਾਂ ਇਤਿਹਾਸ ਵਿੱਚ ਲਿਖਿਆ ਜਾਊਗਾ। ਸੋ ਇਹਨਾਂ ਦੇ ਕਲੇਮਸ ਬਹੁਤ ਵੱਡੇ ਸੀ। ਇਹ ਤਾਂ ਇਹ ਵੀ ਕਲੇਮ ਕਰ ਰਹੇ ਸੀ ਕਿ 1 ਕਰੋੜ ਦੇ ਲਾਗੇ ਭਾਗੇ ਜਿਹੜੀ ਹੈਗੀ ਸੰਗਤ, ਉਹ ਉਹਨਾਂ ਦਿਨਾਂ ਵਿੱਚ ਅਨੰਦਪੁਰ ਸਾਹਿਬ ਆਊਗੀ ਸਮਾਗਮਾਂ ਦੇ ਵਿੱਚ। ਪਰ ਉਸ ਦੇ ਮੁਕਾਬਲੇ ਵਿੱਚ ਜਿੱਥੇ ਵੀ ਇਹਨਾਂ ਨੇ ਪਬਲਿਕ ਕਾਨਫਰੰਸ ਕੀਤੀ ਆ ਜਾਂ ਆਪਣੀ ਵਿਧਾਨ ਸਭਾ ਦੀ ਪ੍ਰਕਿਰਿਆ ਲਾਈ ਹੈਗੀ ਇੱਕ ਆਰਟੀਫਿਸ਼ੀਅਲ ਟੈਂਟ ਦੇ ਵਿੱਚ, ਜਿਹਦੇ ਤੇ ਇਹਨਾਂ ਨੇ ਕਰੋੜਾਂ ਰੁਪਏ ਖਰਚੇ ਹੈਗੇ ਆ ਪੰਜਾਬ ਸਰਕਾਰ ਨੇ। ਇਸੇ ਤਰ੍ਹਾਂ ਜਿਹੜੇ ਦੂਸਰੇ ਐਸਜੀਪੀਸੀ ਦੇ ਸਮਾਗਮ ਸੀਗੇ, ਜਿਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਪ੍ਰੈਜ਼ੈਂਟ ਸੀਗੇ, ਇਹਨਾਂ ਦੋਨਾਂ ਥਾਵਾਂ ਦੀ ਜਿਹੜੇ ਉਸ ਤੋਂ ਬਾਅਦ ਆਪ ਪਾਰਟੀ ਨੇ ਸਮਾਗਮ ਕੀਤਾ ਹੈਗਾ ਵਿਧਾਨ ਸਭਾ ਤੋਂ ਇਲਾਵਾ, ਉੱਥੇ ਤੁਸੀਂ ਇਹ ਨੋਟ ਕਰਨ ਵਾਲੀ ਗੱਲ ਹੈ ਕਿ ਕੋਈ ਵੀ ਜਿਹੜਾ ਨੈਸ਼ਨਲ ਲੈਵਲ ਦਾ ਲੀਡਰ ਸੀਗਾ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਜਾਂ ਸੈਂਟਰਲ ਗਵਰਨਮੈਂਟ ਨਾਲ ਸੰਬੰਧਿਤ, ਉਹ ਕਿਸੇ ਨੇ ਵੀ ਇਹਨਾਂ ਦੋਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਨਹੀਂ ਕੀਤੀ ਹੈਗੀ। ਜਦ ਕਿ ਆਪਾਂ ਦੇਖ ਰਹੇ ਹਾਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਜਾਂ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਜਾਂ ਪ੍ਰਬੰਧਕ ਕਮੇਟੀ ਦੇ ਸਮਾਗਮਾਂ ਦੇ ਵਿੱਚ ਭਾਵੇਂ ਸਰਕਾਰ ਦੀ ਮਤਲਬ ਕਿ ਡਾਇਰੈਕਟ ਇਨਵੋਲਵਮੈਂਟ ਸੀਗੀ, ਪਰ ਉਹਦੇ ਵਿੱਚ ਜਿਹੜੇ ਈਵਨ ਕਿ ਇੰਡੀਅਨ ਪ੍ਰਾਈਮ ਮਿਨਿਸਟਰ ਵੀ ਕੁਰੂਕਸ਼ੇਤਰ ਦੇ ਵਿੱਚ ਪ੍ਰੈਜ਼ੈਂਟ ਹੋਏ ਹੈਗੇ ਤੇ ਮੱਥਾ ਟੇਕਿਆ ਹੈਗਾ। ਇਸੇ ਤਰ੍ਹਾਂ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਹੋਮ ਮਿਨਿਸਟਰ ਨੇ ਤੇ ਹੋਰ ਉਹਨਾਂ ਦੇ ਕੈਬਨਿਟ ਕਲੀਗਸ ਨੇ, ਉਹਨਾਂ ਨੇ ਜਿਹੜਾ ਦਿੱਲੀ ਵਿੱਚ ਲਾਲ ਕਿਲੇ ਤੇ ਸਮਾਗਮ ਕਰਾਇਆ ਗਿਆ ਸੀਗਾ, ਉੱਥੇ ਉਹਨਾਂ ਨੇ ਮੱਥਾ ਟੇਕਿਆ ਹੈਗਾ ਤੇ ਉੱਥੇ ਆਪਣੀ ਪ੍ਰੈਜ਼ੈਂਸ ਲਵਾਈ ਹੈਗੀ ਆ। ਪਰ ਜਿੱਥੋਂ ਤੱਕ ਪੰਜਾਬ ਦਾ ਕੰਸਰਨ ਹੈਗਾ, ਅਨੰਦਪੁਰ ਸਾਹਿਬ ਦਾ ਕੰਸਰਨ ਹੈਗਾ, ਇੱਥੇ ਕਿਸੇ ਵੀ ਤਰ੍ਹਾਂ ਦੀ ਜਿਹੜੇ ਨੈਸ਼ਨਲ ਲੀਡਰਸ਼ਿਪ ਦੀ ਪ੍ਰੈਜ਼ੈਂਸ ਸੀਗੀ, ਉਹ ਮਿਸਿੰਗ ਸੀਗੀ। ਚਾਹੇ ਮਤਲਬ ਕਲੇਮ ਜਿੱਡੇ ਮਰਜ਼ੀ ਕਰਦੇ ਹੋਣ, ਕਿਉਂਕਿ ਸੀਐਮ ਭਗਵੰਤ ਮਾਨ ਨੇ ਇਸ ਸਮਾਗਮ ਦੇ ਲਈ ਜਿੰਨੀਆਂ ਸਟੇਟਸ ਹੈਗੀਆਂ ਨਾ ਜਾਂ ਸੂਬੇ ਹੈਗੇ ਭਾਰਤ ਸਰਕਾਰ ਦੇ, ਉਹਨਾਂ ਦੇ ਚੀਫ ਮਿਨਿਸਟਰ ਨੂੰ ਤੇ ਹੋਰ ਡਿਗਨਟਰੀਜ਼ ਨੂੰ ਆਪਣੇ ਮਿਨਿਸਟਰ ਭੇਜ ਕੇ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀਗਾ ਪਰਸਨਲੀ, ਪਰ ਕਿਸੇ ਨੇ ਵੀ ਇਹਨਾਂ ਦੀ ਮਤਲਬ ਕਿ ਇਨਵੀਟੇਸ਼ਨ ਬਾਰੇ ਕਿਸੇ ਤਰ੍ਹਾਂ ਦਾ ਵੀ ਰਿਸਪੌਂਡ ਨਹੀਂ ਕੀਤਾ ਹੈਗਾ। ਜਦ ਕਿ ਸੰਗਤ ਨੇ ਵੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈਗਾ, ਉਹਨਾਂ ਨੇ ਵੀ ਔਨ the whole ਇਹਨਾਂ ਸਮਾਗਮਾਂ ਵਿੱਚ ਬਹੁਤੀ ਆਪਣੀ ਪ੍ਰੈਜ਼ੈਂਸ ਲਵਾਈ ਨਹੀਂ ਹੈਗੀ। ਤੇ ਹੁਣ ਤੱਕ ਜਿੰਨੇ ਸਮਾਗਮ ਹੋਏ ਨੇ ਜਾਂ ਹੋਰ ਪਿਛਲੇ ਸਾਲਾਂ 'ਚ ਆਪਾਂ ਦੇਖ ਲਈਏ, ਉਹਨਾਂ ਦੇ ਮੁਕਾਬਲੇ ਇਸ ਵਾਰੀ ਜਿਹੜੀ ਸੰਗਤ ਦੀ ਪ੍ਰੈਜ਼ੈਂਸ ਸੀਗੀ, ਉਹ ਬਹੁਤ ਹੀ ਘੱਟ ਤੇ ਨਾਮਾਤਰ ਸੀ।
ਜੀ ਜਿੰਨੇ ਵੱਡੇ ਅਰੇਂਜਮੈਂਟ ਕੀਤੇ ਗਏ ਆ, ਉਸ ਤਰ੍ਹਾਂ ਦੇ ਨਾਲ ਜਿਹੜੀ ਸ਼ਮੂਲੀਅਤ ਸੀ ਉਹ ਨਜ਼ਰ ਨਹੀਂ ਆਈ। ਆਪਾਂ ਇਹ ਵੀ ਦੇਖਿਆ ਜੀ, ਕੁਝ ਸਪੈਸੀਫਿਕ ਕਾਈਂਡ ਆਫ ਜਿਹੜੇ ਸੰਤ ਜਾਂ ਦਲਾਂ ਦੇ ਮੁਖੀ ਜਿਹੜੇ ਨੇ ਉਹ ਚੁਣੇ ਗਏ ਨੇ। ਆਪਾਂ ਇੱਕ ਨਵੇਂ ਕਿਸਮ ਦਾ ਧੜਾ ਦੇਖ ਰਹੇ ਹਾਂ, ਜਿਹੜੇ ਸਿੱਖ ਸਫਾਂ ਦੇ ਵਿੱਚ ਡੀਲ ਕਰਨ ਵਾਲੇ, ਧਾਰਮਿਕ ਖੇਤਰ ਵਾਲੇ ਔਰ ਸੀਕ੍ਰੇਟਲੀ ਪੋਲੀਟੀਕਲ ਇਨਫਲੂਐਂਸ ਵਾਲੇ ਜਿਹੜੇ ਦਲ ਨੇ, ਉਹ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵਧੀਆ ਸਟੇਜ ਪ੍ਰੋਵਾਈਡ ਕੀਤੀ ਹੈ ਤੇ ਉਸ ਪ੍ਰੋਗਰਾਮ ਦੇ ਵਿੱਚ ਸਾਰੇ ਸੀਗੇ, ਅਰਵਿੰਦ ਕੇਜਰੀਵਾਲ ਜੀ ਵੀ ਸੀਗੇ। ਤੁਹਾਨੂੰ ਲੱਗਦਾ ਕਿ ਇਹੋ ਜਿਹੇ ਜਿਹੜੇ ਪਲੇ ਨੇ ਸਰਬ ਧਰਮ ਸੰਮੇਲਨ ਦੇ ਨਾਮ ਤੇ, ਕੀ ਇਹ ਹੈਲਪ ਕਰਦੇ ਨੇ when it comes to Punjab ਦੀ ਸਰਜ਼ਮੀਂ ਔਰ ਇਹਦੇ ਉੱਤੇ ਫੈਲੇ ਹੋਏ ਡੇਰੇ ਐਂਡ ਅਲੱਗ-ਅਲੱਗ ਤਰ੍ਹਾਂ ਦੇ ਸੰਤ ਦਲ ਜਿਹੜੇ ਨੇ, ਉਹਨਾਂ ਦੀ ਅਲੱਗ-ਅਲੱਗ ਐਸੋਸੀਏਸ਼ਨਸ?
ਇਹਦਾ ਨਾ ਇੱਕ ਆਪਣੇ ਕੋਲੇ ਪਰਫੈਕਟ ਐਗਜ਼ਾਮਪਲ ਹੈਗੀ ਸੁਖਬੀਰ ਸਿੰਘ ਬਾਦਲ ਦੀ, ਕਿ ਉਹਨਾਂ ਨੇ 2017 ਵਿੱਚ ਮਤਲਬ ਕਿ ਲੋਕਾਂ ਨੂੰ ਛੱਡ ਕੇ, ਪੰਜਾਬੀ ਲੋਕਾਂ ਨੂੰ, ਉਹਨਾਂ ਨੇ ਆਪਣੀ ਟੇਕ ਸਮੁੱਚੇ ਡੇਰਾਵਾਦ ਤੇ ਰੱਖੀ ਸੀਗੀ ਵੋਟਾਂ ਜਿੱਤਣ ਦੇ ਲਈ। ਪਰ ਜੋ ਉਹਨਾਂ ਦਾ ਉੱਥੇ ਵੱਡੇ ਲੈਵਲ ਤੇ ਡਿਫੀਟ ਹੋਈ ਹੈਗੀ ਆ 2017 ਦੀਆਂ ਅਸੈਂਬਲੀ ਇਲੈਕਸ਼ਨਸ ਦੇ ਵਿੱਚ, ਉਹ ਆਪਣੇ ਆਪ 'ਚ ਇੱਕ ਰੇਅਰ ਐਗਜ਼ਾਮਪਲ ਹੈਗੀ ਆ ਕਿ ਜਿਹੜਾ ਡੇਰਾਵਾਦ ਹੈਗਾ ਇਹ ਕੁਛ ਹੱਦ ਤੱਕ ਇਨਫਲੂਐਂਸ ਕਰ ਸਕਦੇ, ਪਰ ਇਹ ਇੰਨਾ ਇਨਫਲੂਐਂਸ ਨਹੀਂ ਰੱਖਦੇ ਕਿ ਇਹ ਪੰਜਾਬ ਵਿੱਚ ਕੋਈ ਗਵਰਨਮੈਂਟ ਨੂੰ ਫਾਰਮ ਕਰਵਾ ਸਕਣ ਜਾਂ ਉਹਦੀ ਫਾਰਮੇਸ਼ਨ ਵਿੱਚ ਇਹ ਕੋਈ ਆਪਣਾ ਇਨਫਲੂਐਂਸ ਵਰਤ ਸਕਣ। ਪਰ ਇਸ ਦੇ ਬਾਵਜੂਦ ਜਿਹੜੇ ਸੀਐਮ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਹੋਣੀ ਹੈਗੇ ਆ, ਇਹਨਾਂ ਨੇ ਜਿੰਨੇ ਕਿ ਇਹਨਾਂ ਨੂੰ ਸੈਕਟ ਸੀਗੇ ਇੱਥੇ ਪੰਜਾਬ ਵਿੱਚ, ਈਵਨ ਕਿ ਬਾਹਰੋਂ ਵੀ ਰਵੀ ਸ਼ੰਕਰ ਵਰਗੇ ਜਿਹੜੇ ਸ਼੍ਰੀ ਸ਼੍ਰੀ ਰਵੀ ਸ਼ੰਕਰ ਹੈਗੇ ਆ ਆਰਟ ਆਫ ਲਿਵਿੰਗ ਵਾਲੇ, ਤੇ ਹੋਰ ਇਸ ਤਰ੍ਹਾਂ ਦੇ ਕਈ ਜਿਹੜੇ ਰਿਸ਼ੀ ਰੁਸ਼ੀ ਸੀਗੇ, ਇਹਨਾਂ ਨੇ ਉੱਥੇ ਆਪਣੇ ਸਮਾਗਮ ਵਿੱਚ ਬੁਲਾਏ ਸੀਗੇ। ਈਵਨ ਕਿ ਜਦੋਂ ਡੇਰਾ ਰਾਧਾ ਸੁਆਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਆਪਣੀ ਤਕਰੀਰ ਕਰਨ ਤੋਂ ਬਾਅਦ ਉੱਥੋਂ ਉੱਠਣ ਲੱਗੇ, ਤਾਂ ਜਿਹੜੇ ਨਿਹੰਗ ਚੀਫ ਹੈਗੇ ਬਲਬੀਰ ਸਿੰਘ, ਉਹਨਾਂ ਨੇ ਉਹਨਾਂ ਨੂੰ 4-5 ਵਾਰੀ ਕਿਹਾ ਵੀ ਤੁਸੀਂ ਉੱਠ ਕੇ ਨਾ ਜਾਇਓ। ਫਿਰ ਉੱਥੋਂ ਉਹਨਾਂ ਦੀ ਇਹ ਵੀ ਗੱਲ ਨਿਕਲ ਕੇ ਆਈ ਹੈਗੀ ਕਿ ਉਹ ਤਾਂ ਰੋਕ ਰਹੇ ਸੀਗੇ ਕਿਉਂਕਿ ਜਿਹੜੀ ਅੱਧੀ ਤੋਂ ਵੱਧ ਸੰਗਤ ਸੀਗੀ ਉੱਥੇ ਸਮਾਗਮ ਵਿੱਚ ਬੈਠੀ, ਉਹ ਸਾਰੀ ਰਾਧਾ ਸੁਆਮੀ ਮੁਖੀ ਕਰਕੇ ਆਈ ਹੋਈ ਸੀਗੀ, ਤੋਂ ਇਹਨਾਂ ਦੇ ਨਾਲ ਹੀ ਉੱਠ ਕੇ ਜਾਣ ਨੂੰ ਤਿਆਰ ਸੀਗੇ।
ਇਹ ਜੋ ਬਾਬਾ ਜੀ ਦਾ ਵੀ ਤੁਸੀਂ ਜ਼ਿਕਰ ਕੀਤਾ, ਇਹਨਾਂ ਦੀ ਵੀ ਕਾਫੀ ਨੇੜਤਾ ਆਮ ਆਦਮੀ ਪਾਰਟੀ ਦੇ ਨਾਲ ਆਪਾਂ ਦੇਖ ਰਹੇ ਹਾਂ। ਦਮਦਮੀ ਟਕਸਾਲ ਵਾਲੇ ਬੀਜੇਪੀ ਦੇ ਨਾਲ ਕਈ ਉਹਨਾਂ ਦੀਆਂ ਤਸਵੀਰਾਂ ਕਈ ਸਮਾਗਮਾਂ ਦੇ ਵਿੱਚ ਆਉਂਦੀਆਂ ਨੇ ਔਰ ਆਮ ਆਦਮੀ ਪਾਰਟੀ ਨੇ ਆਪਣੇ ਬਾਬਾ ਲੱਭ ਲਏ ਨੇ ਜਿਹੜੇ ਨਿਹੰਗ ਤੁਸੀਂ ਕਿਹਾ ਹੈਗਾ, ਬਟ ਜਿੰਨਾ ਕੁ ਮੈਂ ਜਾਣਦੀ ਹਾਂ ਬਹੁਤ ਲਗਜ਼ਰੀ ਲਾਈਫ ਸਟਾਈਲ ਦੇ ਵਿੱਚ ਜੀਂਦੇ ਨੇ ਉਹ। ਉਹਨਾਂ ਦੀ ਬੜੀ ਕੰਟਰਾਸਟਿੰਗ ਪਿਕਚਰ ਹੈ ਸਰ, ਜੋ ਸਟੇਜ ਤੋਂ ਨਜ਼ਰ ਆਉਂਦੇ ਨੇ ਤੇ ਜੋ ਉਹਨਾਂ ਦੀ ਰੀਅਲ ਲਾਈਫ ਹੈਗੀ ਹੈ ਐਂਡ
ਐਕਚੁਅਲ ਲਾਈਫ ਹੈਗੀ ਹੈ ਨੈਚੁਰਲੀ ਬੜਾ ਮਤਲਬ ਕਿ ਐਕਚੁਅਲ ਜਿਹੜੇ ਆ ਨਾ ਰਿਐਲਿਟੀ ਤੋਂ ਬੜੇ ਇਹ ਡਿਫਰੈਂਟ ਤੌਰ ਤੇ ਚੱਲ ਰਹੇ ਹੈਗੇ ਆ।
ਜੀ
ਉਹ ਕੋਈ ਪੰਜਾਬ ਦੀ ਤਸਵੀਰ ਨਹੀਂ ਹੈਗੀ ਅੱਜ ਕੱਲ੍ਹ ਦੇ ਪੰਜਾਬ ਦੀ, ਕਿਉਂਕਿ ਆਪਾਂ ਦੇਖ
ਐਂਡ ਐਸਜੀਪੀਸੀ ਦੇ ਵਿੱਚੋਂ ਬਿਲਕੁਲ ਸਿੰਗਲ ਆਊਟ ਹੈਗੀ। ਐਸਜੀਪੀਸੀ ਨੇ ਛੋਟਾ ਜਿਹਾ ਆਪਣਾ ਪ੍ਰੋਗਰਾਮ ਕੀਤਾ ਹੈਗਾ, ਨਾ ਉਹ ਦਿੱਲੀ ਪਹੁੰਚੇ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਨੂੰ ਵੀ ਇਨਵਾਈਟ ਸੀ, ਐਸਜੀਪੀਸੀ ਪ੍ਰਧਾਨ ਨੂੰ ਵੀ ਸੀਗਾ, ਨਾ ਹੀ ਹਰਿਆਣਾ ਦੇ ਪ੍ਰੋਗਰਾਮ ਸ਼ਾਮਿਲ ਹੋਏ ਨੇ, ਨਾ ਹੀ ਉਹ ਇੱਥੇ ਆ ਕੇ ਸ਼ਾਮਿਲ ਹੋਏ ਨੇ। ਹਰਿਆਣਾ ਵਾਲੇ ਪ੍ਰਧਾਨ ਮੰਤਰੀ ਮੋਦੀ ਨਹੀਂ ਆਏ, ਰਾਸ਼ਟਰਪਤੀ ਨਹੀਂ ਆਏ ਐਂਡ ਹੋਰ ਜਿੰਨਿਆਂ ਨੂੰ ਇਨਵੀਟੇਸ਼ਨ ਗਏ ਸੀਗੇ। ਸੋ ਬਹੁਤ ਅਲੱਗ ਧੜੇ ਤੇ ਅਲੱਗ-ਅਲੱਗ ਸੰਤ ਜਿਹੜੇ ਨੇ ਉਹ ਬਣ ਚੁੱਕੇ ਨੇ ਔਰ ਐਸਜੀਪੀਸੀ ਜਿਹੜਾ ਇੱਕ ਅਦਾਰਾ ਹੈ, ਇੰਸਟੀਟਿਊਸ਼ਨ ਹੈ, ਉਹ ਜਮਾਂ ਹੀ ਇੱਕ ਸੈਪਰੇਟ ਆਪਾਂ ਨੂੰ ਦਿਖ ਰਿਹਾ ਹੈ। ਅਕਾਲੀ ਦਲ ਉਹਨਾਂ ਦੇ ਨਾਲ ਆਬਵੀਅਸਲੀ ਹੈਗਾ ਆ।
ਈਵਨ ਕਿ ਜਿਹੜਾ ਮੌਜੂਦ ਇਹਨਾਂ ਦਾ ਵਿਧਾਨ ਸਭਾ ਦਾ ਸੈਸ਼ਨ ਸੀਗਾ, ਤੇ ਉਸ ਤੋਂ ਇਲਾਵਾ ਜਿਹੜੇ ਗਵਰਨਮੈਂਟ ਨੇ ਪ੍ਰੋਗਰਾਮ ਕੀਤੇ ਹੈਗੇ ਆ, ਉਹਦੇ ਵਿੱਚ ਇਹਨਾਂ ਨੇ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ ਕੰਟਰੋਵਰਸੀ ਕ੍ਰੀਏਟ ਕੀਤੀ ਹੈਗੀ ਕਿ ਇਹਨਾਂ ਨੇ ਉਹਨਾਂ ਸਾਰੇ ਸਮਾਗਮਾਂ ਦੇ ਵਿੱਚ ਜਿਹੜੇ ਕਿ ਐਕਚੁਅਲ ਦੇ ਵਿੱਚ ਰਿਲੀਜੀਅਸ ਓਰੀਐਂਟੇਸ਼ਨ ਰੱਖਦੇ ਸੀਗੇ, ਉੱਥੇ ਇਹਨਾਂ ਨੇ ਕੇਟਰਿੰਗ ਸਰਵਿਸ ਬਣਾਈ ਸੀਗੀ ਚੰਡੀਗੜ੍ਹ ਤੋਂ, ਜਿਹੜੀ ਕਿ 5 ਸਟਾਰ ਕੇਟਰਿੰਗ ਸੀਗੀ। ਈਵਨ ਕਿ ਮੈਂ ਆਪ ਜਿਹੜੀ ਲੀਡਰਸ਼ਿਪ ਹੈਗੀ ਆ ਇਹਦੇ ਚੋਂ ਇੱਕ ਮੇਨ ਲੀਡਰ ਜਿਹੜਾ ਸੀਗਾ, ਮੈਂ ਉਹਦੇ ਨਾਲ ਗੱਲ ਵੀ ਕੀਤੀ ਹੈਗੀ ਟੂ ਕਨਫਰਮ it. ਉਹਨੇ ਕਿਹਾ ਜੀ ਤੁਸੀਂ ਭਾਜੀ ਪੁੱਛੋ ਨਾ ਵੀ ਇਹਨਾਂ ਨੇ ਕੀ ਕੀ ਉੱਥੇ ਰੰਗ ਦਿਖਾਏ ਹੈਗੇ ਆ ਤੇ ਕਿਸ ਤਰ੍ਹਾਂ ਦੀ ਇਹ ਵਤੀਰਾ ਰੱਖਦੇ ਆ ਦਿੱਲੀ ਵਾਲੇ, ਜਿਹੜੀ ਇਹਨਾਂ ਦੀ ਲੀਡਰਸ਼ਿਪ ਹੈਗੀ ਆਪ ਦੀ, ਪੰਜਾਬ ਬਾਰੇ ਤੇ ਪੰਜਾਬ ਦੇ ਲੋਕਾਂ ਬਾਰੇ, ਖਾਸ ਕਰਕੇ ਸਿੱਖਸ ਬਾਰੇ। ਤੁਸੀਂ ਦੇਖ ਲਓ ਜਦੋਂ ਅਰਵਿੰਦ ਕੇਜਰੀਵਾਲ ਪਾਵਰ 'ਚ ਰਿਹਾ ਹੈਗਾ ਦਿੱਲੀ, ਇਹਦੇ ਕੋਲੇ 4-5 ਵਾਰੀ ਜਿਹੜਾ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਲੀਜ਼ ਦਾ ਕੇਸ ਗਿਆ ਹੈਗਾ, ਉਹਦੇ ਤੇ ਇਹਨਾਂ ਨੇ ਕਦੀ ਵੀ ਹਾਂ ਨਹੀਂ ਭਰੀ, ਸਗੋਂ ਉਹਨੂੰ ਡੈਫਰ ਕਰਦੇ ਰਹੇ ਹੈਗੇ ਆ।
ਜੀ। ਦਵਿੰਦਰਪਾਲ ਜੀ ਉਹਨਾਂ ਦਾ ਤੁਸੀਂ ਨਾਮ ਲਿਆ ਹੈਗਾ, ਬੰਦੀ ਸਿੰਘਾਂ ਦੇ ਵਿੱਚ ਉਹਨਾਂ ਦਾ ਇੱਕ ਪ੍ਰਮੁੱਖ ਕੇਸ ਹੈਗਾ। ਇਹ ਅੱਜ ਵੈਸੇ ਮੇਰੇ ਦਿਮਾਗ 'ਚ ਜਸਟ ਗੱਲ ਆ ਰਹੀ ਸੀ ਔਰ ਮੈਨੂੰ ਲੱਗਿਆ ਕਿ ਮੈਂ ਇਸ ਪ੍ਰੋਗਰਾਮ 'ਚ ਰੱਖਾਂ, ਜਿਹੜੀ ਦਰਸ਼ਕ ਸਾਨੂੰ ਦੇਖਦੇ ਨੇ ਇਸ ਪ੍ਰੋਗਰਾਮ ਨੂੰ। ਜਿਸ ਤਰ੍ਹਾਂ ਕੇਂਦਰ ਨੇ ਹੁਣ ਨੋਟੀਫਿਕੇਸ਼ਨਾਂ ਵਾਪਿਸ ਲਈਆਂ ਨੇ, ਜਿਸ ਤਰ੍ਹਾਂ ਪਹਿਲਾਂ ਯੂਨੀਵਰਸਿਟੀ ਦੇ ਸੈਨੇਟ ਭੰਗ ਕਰਨ ਦੀ ਨੋਟੀਫਿਕੇਸ਼ਨ ਉਹਨੂੰ ਵਾਪਿਸ ਲੈ ਲਿਆ, ਇਹ ਅਨਬਲੀਵੇਬਲ ਲੱਗਦਾ ਜੀ ਕੇਂਦਰ ਸਰਕਾਰ ਦੇ ਪੁਆਇੰਟ ਆਫ View ਤੋਂ, ਪਰ ਉਹਨਾਂ ਨੇ ਵਾਪਿਸ ਲਈ ਹੈ ਆਪਣੀ ਨੋਟੀਫਿਕੇਸ਼ਨ, ਇਹ ਜਤਾਇਆ ਹੈ ਕਿ ਉਹ ਮੰਨਣ ਨੂੰ ਤਿਆਰ ਨੇ ਹਰ ਇੱਕ ਗੱਲ। ਐਂਡ ਇਸੇ ਤਰ੍ਹਾਂ ਚੰਡੀਗੜ੍ਹ ਵਾਲਾ ਮੁੱਦਾ, ਚਾਹੇ ਚੰਡੀਗੜ੍ਹ ਵਾਲੇ ਮੁੱਦੇ ਤੇ ਆਪਾਂ ਨੂੰ ਕਲੈਰਿਟੀ ਨਹੀਂ ਹੈ, ਬਟ ਆਪਣੇ ਆਪ ਦੇ ਵਿੱਚ ਸਫਾਈ ਦੇਣੀ ਕਿ ਅਸੀਂ ਨਹੀਂ ਇਸ ਵਾਰੀ ਕਰ ਰਹੇ ਹੈਗੇ, ਹੈ ਨਾ ਜੀ। ਸੋ ਐਵੇਂ ਲੱਗਦਾ ਕਿ ਕੇਂਦਰ ਸਰਕਾਰ ਨੇ ਅਗਰ ਬਾਈ ਚਾਂਸ, ਜਿਵੇਂ ਆਪਾਂ ਜਿਹੜੀ ਸਿੱਖ ਪਰਸਪੈਕਟਿਵ ਤੋਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਤੁਸੀਂ ਵੀ ਲੈ ਕੇ ਆਏ ਆ, ਬਹੁਤ ਪ੍ਰੋਮੀਨੈਂਟ ਮੁੱਦਾ ਹੈ, ਪਰ ਅਗਰ ਕੇਂਦਰ ਸਰਕਾਰ ਬਾਈ ਚਾਂਸ ਇੱਕ ਜਾਂ ਦੋ ਜਾਂ ਤਿੰਨ ਬੰਦੀ ਸਿੰਘਾਂ ਨੂੰ ਰਿਹਾ ਵੀ ਕਰ ਦਿੰਦੀ ਹੈ ਤਾਂ ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਇਹ ਮਨਸ਼ਾ ਕਲੀਅਰ ਹੋ ਰਹੀ ਹੈ ਕਿ ਕੇਂਦਰ ਕੁਛ ਨਾ ਕੁਛ ਤਾਂ ਐਕਟੀਵਿਟੀਜ਼ ਕਰ ਰਿਹਾ। ਤੁਸੀਂ ਦੇਖੋ ਬੀਤੇ ਕੱਲ ਜਿਹੜੇ ਆਪਣੇ ਮਿਨਿਸਟਰ ਨੇ ਅਸ਼ਵਨੀ ਵੈਸ਼ਨਵ, ਉਹ ਇੱਥੇ ਮੌਜੂਦ ਸੀਗੇ, ਨਾਇਬ ਸਿੰਘ ਸੈਣੀ ਲਗਾਤਾਰ ਮੌਜੂਦ ਹੁੰਦੇ ਨੇ, ਪੰਜਾਬ ਦੇ ਕਈ ਏਰੀਆਜ਼ ਦੇ ਵਿੱਚ ਉਹ ਆਉਂਦੇ ਨੇ। ਇਸ ਤੋਂ ਪਹਿਲਾਂ ਆਪਣੇ ਕ੍ਰਿਸ਼ੀ ਮੰਤਰੀ ਜਿਹੜੇ ਨੇ ਕੇਂਦਰ ਚੋਂ, ਖੇਤੀ ਮੰਤਰੀ, ਉਹ ਇੱਥੇ ਪਹੁੰਚੇ ਸੀਗੇ। ਸੋ ਕੋਸ਼ਿਸ਼ਾਂ ਚੱਲ ਰਹੀਆਂ ਨੇ। ਅਗਰ ਬਾਈ ਚਾਂਸ ਕੇਂਦਰ ਕਿਸੇ ਬੰਦੀ ਸਿੰਘ ਨੂੰ ਰਿਹਾ ਕਰ ਦਿੰਦਾ ਹੈ, ਤੁਹਾਨੂੰ ਲੱਗਦਾ ਕਿ ਕੋਈ ਫਰਕ ਪਏਗਾ ਬੀਜੇਪੀ ਨੂੰ?
ਅਜੇ ਤਾਂ ਕੋਈ ਗਵਰਨਮੈਂਟ ਦੀ ਪਲਾਨ ਜਾਂ ਇੱਦਾਂ ਦੀ ਮਨਸ਼ਾ ਕਿਸੇ ਵੀ ਟਿੱਪਣੀ ਵਿੱਚ ਨਹੀਂ ਆਈ ਹੈਗੀ, ਪਰ ਇਹ ਹੋ ਸਕਦਾ ਜੇ ਪੋਸਿਬਿਲਿਟੀ ਹੈਗੀ ਆ ਤਾਂ ਇਹ ਦਵਿੰਦਰਪਾਲ ਸਿੰਘ ਦੀ ਕੰਡੀਸ਼ਨਲ ਰਿਲੀਜ਼ ਬਾਰੇ ਸੋਚ ਸਕਦੇ ਹੈਗੇ।
ਨਜ਼ਰ ਨਹੀਂ ਆਉਂਦੀ। ਪੋਸਿਬਿਲਿਟੀ ਮੇਬੀ
ਭਾਰਤੀ ਜਨਤਾ ਪਾਰਟੀ ਤੇ ਸੈਂਟਰ 'ਚ ਵੀ ਇਹ ਰੂਲ ਕਰ ਰਿਹਾ ਹੈਗੇ ਲੰਮੇ ਚਿਰ ਤੋਂ। ਤੇ ਦੂਸਰਾ ਕੇਸ ਜਿਹੜਾ ਹੈਗਾ ਜਿਹਦੇ ਵਿੱਚ ਕਾਂਗਰਸ ਆਪਣੀ ਭੂਮਿਕਾ ਨਿਭਾ ਸਕਦੀ ਹੈ, ਉਹ ਜਿਹੜੀ ਨੈਸ਼ਨਲ ਲੀਡਰਸ਼ਿਪ ਹੈਗੀ ਰਾਹੁਲ ਗਾਂਧੀ ਹੋਣੀ, ਉਹਦੇ ਵਿੱਚ ਜਿਹੜਾ ਗੁਰਦੀਪ ਸਿੰਘ ਖਹਿਰੇ ਦਾ ਕੇਸ ਕਰਨਾਟਕਾ 'ਚ ਹੈਗਾ, ਤੇ ਹੁਣ ਉਹਨੇ ਉਸ ਕੇਸ ਵਿੱਚ ਜਾਂ ਟੋਟਲ ਜਿਹੜੀ ਸਜ਼ਾ ਹੈਗੀ ਆ ਉਹ 30 ਸਾਲ ਦੇ ਕਰੀਬ ਭੁਗਤ ਲਈ ਹੈਗੀ ਆ, ਉਹਦੇ ਬਾਰੇ ਇਹ ਰਿਲੀਜ਼ ਲਈ ਕੁਝ ਸੌਫਟ ਕਾਰਨਰ ਰੱਖ ਸਕਦੇ ਆ ਜੇ ਇਹਨਾਂ ਦੀ ਕਿਸੇ ਤਰ੍ਹਾਂ ਦੀ ਪੋਜ਼ਿਟਿਵ ਮਨਸ਼ਾ ਹੈਗੀ ਆ ਤਾਂ।
ਜੀ ਉਸ ਤੇ ਵੀ ਹੋ ਸਕਦਾ। ਜੀ ਜੀ। ਹਾਂ, ਆਪਾਂ ਸਿਰਫ ਅਨੁਮਾਨ ਲਗਾ ਰਹੇ ਹਾਂ ਕਿ ਜਿਸ ਤਰ੍ਹਾਂ ਦਾ ਇੱਕਦਮ ਬਦਲਾਵ ਕੇਂਦਰ ਦਾ ਨਜ਼ਰ ਆਇਆ ਹੈਗਾ ਕਿ ਇੱਕ ਤਰ੍ਹਾਂ ਦੇ ਨਾਲ ਕਿਸਾਨ ਅੰਦੋਲਨ ਵੇਲੇ ਤੋਂ ਇੱਕ ਇਹ Narrative ਆਪਣੇ ਪੰਜਾਬ 'ਚ ਭਾਰੀ ਹੈਗਾ ਔਰ ਰਹੇਗਾ ਵੀ, ਮੈਨੂੰ ਲੱਗਦਾ ਵਾਜਿਬ ਵੀ ਹੈ ਆਪਣੇ ਆਪ 'ਚ ਕਿ ਅੜ ਕੇ ਪੰਜਾਬੀਆਂ ਨੇ ਅੜ ਕੇ ਜਿਹੜੇ ਆ ਮੋਦੀ ਨੂੰ ਝੁਕਾਇਆ ਐਂਡ ਮੋਦੀ ਨੇ, ਪ੍ਰਾਈਮ ਮਿਨਿਸਟਰ ਮੋਦੀ ਨੇ ਆਪਣੇ ਕਾਨੂੰਨ ਜਿਹੜੇ ਖੇਤੀ ਕਾਨੂੰਨ ਸੀ ਉਹ ਵਾਪਿਸ ਲਏ ਹੈਗੇ ਆ। ਉਹ Narrative ਤੇ ਕਿਤੇ ਨਾ ਕਿਤੇ ਹੁਣ ਐਵੇਂ ਲੱਗਦਾ ਹੈ ਕਿ ਬੜੀ ਛੇਤੀ ਕੇਂਦਰ ਮੰਨ ਗਿਆ। ਇਨਫੈਕਟ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਦਾ ਨੋਟੀਫਿਕੇਸ਼ਨ ਸੀ, ਜਿਸ ਤਰ੍ਹਾਂ ਕੁਝ ਘੰਟਿਆਂ ਬਾਅਦ ਅਪਡੇਟਸ ਆ ਰਹੀਆਂ ਸੀ ਕੇਂਦਰ ਤੋਂ, ਐਵੇਂ ਲੱਗਦਾ ਸੀ ਕਿ ਇੱਕ ਨਰਮ ਰੁਖ ਜਿਹੜਾ ਹੈ ਪੰਜਾਬ ਪ੍ਰਤੀ ਦਿਖਾ ਰਹੇ ਨੇ ਕਿ ਅਸੀਂ ਨਹੀਂ ਚਾਹੁੰਦੇ ਜਾਂ ਜੋ ਵੀ, ਚਲੋ ਇਹਦੇ ਵਿੱਚੋਂ ਮੈਸੇਜ ਆ। ਸੋ ਇਹ ਅਜ਼ੰਪਸ਼ਨ ਸੀਗੀ ਇੱਕ, ਹੋ ਸਕਦਾ ਇਦਾਂ ਹੋਵੇ, ਹੋ ਸਕਦਾ ਨਾ, ਇਹ ਕੇਵਲ ਇੱਕ ਅਨੁਮਾਨ ਸੀਗਾ। ਕੁਕੀ ਜੀ, ਆਖਰੀ ਸਵਾਲ ਹੈ ਕਿ ਜਿਸ ਤਰ੍ਹਾਂ ਕੇਂਦਰ ਦੀਆਂ ਨੋਟੀਫਿਕੇਸ਼ਨਸ ਆਈਆਂ ਨੇ, ਉਹਨੂੰ ਜਿਸ ਤਰ੍ਹਾਂ ਪੰਜਾਬ ਦੀ ਸਿਆਸਤ ਨੇ ਰਿਸਪੌਂਸ ਕੀਤਾ ਹੈ, ਤੁਹਾਨੂੰ ਕਿਵੇਂ ਲੱਗਦਾ ਕਿ is it enough?
ਨਾ, ਹੁਣ ਬੜੀ ਦੇਰ ਤੋਂ ਮੈਂ ਇਸ ਟੌਪਿਕ ਬਾਰੇ ਟਿੱਪਣੀ ਕਰ ਰਿਹਾ ਹਾਂ ਕਿ ਜਿਹੜੀ ਪ੍ਰੈਜ਼ੈਂਟ ਪਿਛਲੇ ਬੀਤੇ ਸਾਲਾਂ ਤੋਂ ਜਿਹੜੀ ਈਵਨ ਕਿ ਸਿੱਖ ਲੀਡਰਸ਼ਿਪ ਹੈਗੀ ਆ ਤੇ ਵੈਸੇ ਵੀ ਜਿਹੜੀ ਸਟੇਟ ਗਵਰਨਮੈਂਟ ਦੇ ਵਿੱਚ ਲੀਡਰਸ਼ਿਪ ਹੈਗੀ ਆ ਆਪ ਪਾਰਟੀ ਦੀ, ਉਹਨਾਂ ਵਿੱਚ ਕਾਫੀ ਜਿਹੜੀ ਹੈਗੀ ਆ ਪੋਲੀਟੀਕਲ ਵਿਜ਼ਨ ਜਿਹੜੀ ਚਾਹੀਦੀ ਆ ਕਿਸੇ ਸਟੇਟ ਲਈ, ਖਾਸ ਕਰਕੇ ਪੰਜਾਬ ਲਈ, ਉਹ ਇਹਨਾਂ ਦੀ ਵਿਜ਼ਨ ਵਿੱਚੋਂ ਮਿਸਿੰਗ ਹੈਗੀ ਆ। ਸੋ ਇਸ ਕਰਕੇ ਇਹਨਾਂ ਦੀ ਲੀਡਰਸ਼ਿਪ ਦੇ ਕੁਐਸਚਨ ਹੈਗੇ ਆ, ਜਿਹਦੇ ਬਾਰੇ ਮਤਲਬ ਕਿ ਸੈਂਟਰ ਵੀ ਮੇਰੇ ਖਿਆਲ ਨਾਲ ਫੁੱਲੀ ਅਵੇਅਰ ਹੈਗਾ, ਤਾਂ ਹੀ ਉਹ ਕਿਸੇ ਵੀ ਜਿਹੜਾ ਇਨਵੀਟੇਸ਼ਨ ਜਾਂਦਾ ਪੰਜਾਬ ਵੱਲੋਂ, ਚਾਹੇ ਅਕਾਲੀ ਦਲ ਵੱਲੋਂ ਜਾਂਦਾ ਹੈਗਾ ਤੇ ਚਾਹੇ ਗਵਰਨਮੈਂਟ ਆਫ ਪੰਜਾਬ ਵੱਲੋਂ ਜਾਂਦਾ ਹੈਗਾ। ਈਵਨ ਕਿ ਵਾਈਸ ਚੀਫ ਮਿਨਿਸਟਰ ਭਗਵੰਤ ਮਾਨ ਉਹ ਤਾਂ ਇੰਨਾ ਹੀ ਕਹਿ ਰਹੇ ਸੀ ਕਿ ਮੈਨੂੰ ਮਿਲਣ ਦਾ ਟਾਈਮ ਦਿੱਤਾ ਜਾਵੇ ਤਾਂ ਕਿ ਮੈਂ ਤੁਹਾਨੂੰ ਪਰਸਨਲੀ ਇਨਵੀਟੇਸ਼ਨ ਦੇ ਸਕਾਂ।
ਮਤਲਬ ਕਿ ਸ਼ਹੀਦੀ ਸਮਾਗਮ ਵਿੱਚ ਸ਼ਮੂਲੀਅਤ ਲਈ, ਪਰ ਪ੍ਰਾਈਮ ਮਿਨਿਸਟਰ ਨੇ ਇੰਨਾ ਵੀ ਟਾਈਮ ਨਹੀਂ ਦਿੱਤਾ ਗਾ। ਇਸੇ ਤਰ੍ਹਾਂ ਐਸਜੀਪੀਸੀ ਜਿਹੜੀ ਹੈਗੀ ਆ, ਲੰਮੇ ਚਿਰ ਤੋਂ ਇਹ ਕੋਸ਼ਿਸ਼ ਕਰ ਰਹੀ ਹੈਗੀ ਆ ਕਿ ਉਹਨਾਂ ਨੂੰ ਯੂਨੀਅਨ ਹੋਮ ਮਿਨਿਸਟਰ ਨਾਲ ਜਾਂ ਇੰਡੀਅਨ ਪ੍ਰਾਈਮ ਮਿਨਿਸਟਰ ਨਾਲ ਮੁਲਾਕਾਤ ਦਾ ਸਮਾਂ ਦਿੱਤਾ ਜਾਵੇ ਐਸਜੀਪੀਸੀ ਪ੍ਰੈਜ਼ੀਡੈਂਟ ਨੂੰ, ਪਰ ਉਹਨਾਂ ਨੇ ਇਸ ਤੇ ਵੀ ਮਤਲਬ ਕਿ ਕਿਸੇ ਤਰ੍ਹਾਂ ਦੀ ਸੈਂਟਰਲ ਗਵਰਨਮੈਂਟ ਨੇ ਜਾਂ ਜਿਹੜੀ ਕਮਾਂਡ ਹੈਗੀ ਆ ਭਾਰਤੀ ਜਨਤਾ ਪਾਰਟੀ ਦੀ, ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਇਹਦੇ ਵਿੱਚ ਪੋਜ਼ਿਟਿਵ ਰਿਸਪਾਂਸ ਨਹੀਂ ਦਿੱਤਾ ਹੈਗਾ। ਸੋ ਕੁੱਲ ਮਿਲਾ ਕੇ ਜਿਹੜੀ ਇਸ ਟਾਈਮ ਤੇ ਪੰਜਾਬ ਦੇ ਵਿੱਚ ਪੋਲਿਟਿਕਸ ਜਿਸ ਤਰ੍ਹਾਂ ਦੀ ਤਸਵੀਰ ਬਣ ਰਹੀ ਹੈਗੀ, ਚਾਹੇ ਉਹ ਕਾਂਗਰਸ ਦੀ ਲੀਡਰਸ਼ਿਪ ਹੈਗੀ ਆ ਤੇ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਟੇਟ ਦੀ ਲੀਡਰਸ਼ਿਪ ਹੈਗੀ ਆ, ਇਹ ਕਿਸੇ ਨਾ ਕਿਸੇ ਤਰ੍ਹਾਂ ਜੇ ਆਪਾਂ ਵੇਵ ਲੈਂਥ ਨੂੰ ਆਪਾਂ ਮੈਜ਼ਰ ਕਰਨਾ ਹੋਵੇ ਤਾਂ ਉਹਦੇ ਵਿੱਚ ਇਹ ਜਿਹੜੀ ਪਲਸ ਹੈਗੀ ਆ ਪੰਜਾਬ ਦੀ, ਉਹਦੇ ਤੋਂ ਆਪਣੇ ਆਪ ਨੂੰ ਇਹ ਕਿਸੇ ਤਰ੍ਹਾਂ ਆਪਣੇ ਆਪ ਨੂੰ ਅਲੱਗਾ ਰੱਖ ਕੇ ਚੱਲ ਰਹੇ ਹੈਗੇ ਆ।
ਜੀ।
ਤੁਸੀਂ ਦੇਖੋ ਹੁਣ ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਜਿਸ ਤਰ੍ਹਾਂ ਸਟੂਡੈਂਟਸ ਨੇ ਮੋਰਚਾ ਲਾਇਆ, ਉਹਦੇ ਵਿੱਚ ਮਤਲਬ ਕਿ ਜਿਸ ਤਰ੍ਹਾਂ ਦੀ ਸ਼ਮੂਲੀਅਤ ਪੋਲੀਟੀਕਲ ਪਾਰਟੀਆਂ ਦੀ ਜਾਂ ਐਸਜੀਪੀਸੀ ਦੀ ਲੀਡਰਸ਼ਿਪ ਵੱਲੋਂ ਇੱਕ ਹਮਦਰਦੀ ਹੋਣੀ ਚਾਹੀਦੀ ਸੀ, ਉਸ ਤਰ੍ਹਾਂ ਦੀ ਉਹ ਖੁੱਲ੍ਹ ਕੇ ਪ੍ਰਗਟਾ ਨਹੀਂ ਸਕੇ। ਠੀਕ ਆ, ਉੱਥੇ ਜਾ ਕੇ ਪ੍ਰੈਜ਼ੈਂਸ ਸੁਖਬੀਰ ਸਿੰਘ ਬਾਦਲ ਨੇ ਲਵਾਈ ਆ, ਲੀਡਰ ਆਫ the opposition Pratap Singh Bajwa ਨੇ ਵੀ ਲਵਾਈ ਆ, ਜਾਂ ਹੋਰ ਪੋਲੀਟੀਕਲ ਲੀਡਰਸ ਨੇ ਲਾਏ ਆ, ਪਰ ਅਦਰ ਦੈਨ ਕਿਸਾਨ ਯੂਨੀਅਨਸ ਐਸਕੇਐਮ ਤੋਂ ਇਲਾਵਾ ਕਿਸੇ ਨੇ ਵੀ ਉਹਨਾਂ ਨਾਲ ਪੂਰੀ ਤਰ੍ਹਾਂ ਸਮਰਥਨ ਦੇ ਵਿੱਚ ਖੜੇ ਨਹੀਂ ਹੈਗੇ। ਈਵਨ ਕਿ ਜਿਹੜਾ ਚੰਡੀਗੜ੍ਹ ਬਾਰੇ ਚੇਂਜ ਸਟੇਟਸ ਨੂੰ ਚੇਂਜ ਕਰਨ ਬਾਰੇ ਜਿਹੜਾ ਸੈਂਟਰਲ ਗਵਰਨਮੈਂਟ ਦਾ ਪ੍ਰਸਤਾਵ ਆਇਆ ਸੀਗਾ, ਉਹਦੇ ਵਿੱਚ ਸਗੋਂ ਸੈਂਟਰ ਗਵਰਨਮੈਂਟ ਨੇ ਜਾਂ ਕਿਸੇ ਤਰ੍ਹਾਂ ਇਹ ਨਹੀਂ ਕਿਹਾ ਹੈਗਾ, ਆਪਣੇ ਚੇਂਜ ਜਿਹੜਾ ਸਟੈਂਸ ਕੀਤਾ ਹੈਗਾ ਕਿ ਅਸੀਂ ਇਸ ਤਰ੍ਹਾਂ ਦਾ ਬਿੱਲ ਜਿਹੜਾ ਹੈਗਾ ਨਹੀਂ ਕਦੀ ਲੈ ਕੇ ਆ ਰਹੇ। ਉਹਨਾਂ ਨੇ ਕਿਹਾ ਵੀ ਅਸੀਂ ਹੋਰ ਸਲਾਹ ਮਸ਼ਵਰੇ ਤੋਂ ਬਾਅਦ ਇਸ ਬਿੱਲ ਨੂੰ ਅਸੀਂ ਟੇਬਲ ਕਰਾਂਗੇ ਪਾਰਲੀਮੈਂਟ ਦੇ ਵਿੱਚ।
ਸੋ ਗੱਲ ਹਜੇ ਮੁੱਕੀ ਨਹੀਂ ਹੈ, ਇਹ ਮੈਟਰ ਅੱਗੇ ਹੋਰ ਵੀ ਵਧਣ ਦੀ ਆਸ ਹੈਗੀ ਆ, ਪਰ ਇੱਥੋਂ ਦੀਆਂ ਸਿਆਸੀ ਧਿਰਾਂ ਹਜੇ ਤਿਆਰ ਨਹੀਂ ਹੈਗੀਆਂ ਇਸ Narrative ਨੂੰ ਨਾਲ ਲੈ ਕੇ ਜਾਣ ਲਈ। ਈਵਨ ਇੱਥੋਂ ਦੀ ਖੇਤਰੀ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ, ਜਿਹੜਾ ਸੈਨੇਟ ਬਚਾਓ ਮੋਰਚਾ ਸੀ, ਉੱਥੇ ਜਾ ਕੇ ਇੱਕੋ ਹੀ ਗੱਲ ਨੂੰ ਐਮਫੇਸਾਈਜ਼ ਕੀਤਾ ਕਿ ਯੂਨੀਵਰਸਿਟੀ ਦਾ ਮੁੱਦਾ ਰਾਜਨੀਤਿਕ ਨਹੀਂ ਹੈ, ਇੱਥੇ ਮੈਂ ਰਾਜਨੀਤੀ ਕਰਨ ਨਹੀਂ ਆਇਆ। ਸੋ ਇਹ ਸਿਆਸਤ ਦਾ ਸਭ ਤੋਂ ਵੱਡਾ ਮੁੱਦਾ ਹੋਣ ਦੇ ਬਾਵਜੂਦ ਵੀ ਜਿਹੜੇ ਇੱਥੇ ਦੇ ਸਿਆਸਤਦਾਨ ਨੇ, ਨੇਤਾ ਲੋਕ ਨੇ ਸਾਡੇ, ਉਹ ਇਹਨੂੰ ਪਿਛਾਂਹ ਰੱਖ ਰਹੇ ਨੇ ਕਿ ਪੋਲੀਟੀਕਲ ਮੁੱਦਾ ਨਹੀਂ ਹੈਗਾ। ਕੁਕੀ ਜੀ, ਤੁਹਾਡੀ ਇਜਾਜ਼ਤ ਦੇ ਨਾਲ ਆਪਾਂ ਇਸ ਪ੍ਰੋਗਰਾਮ ਨੂੰ ਸਮਾਪਤ ਕਰ ਸਕਦੇ ਹਾਂ ਜੀ।
Thank you Manveer.
Thank you ਜੀ।